ਅੱਜ ਦਾ ਸਵਾਲ, ਰਹਾਉ ਦਾ ਅਰਥ ਕੀ ਹੈ? ਇਸ ਦਾ ਕੀ ਮਤਲਬ ਹੈ? ਆਮ ਤੌਰ ਤੇ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਤਾਂ ਸਾਨੂੰ ਤਕਰੀਬਨ ਹਰੇਕ ਸ਼ਬਦ ਦੇ ਵਿੱਚ ਰਹਾਉ ਅੱਖਰ ਲਿਖਿਆ ਮਿਲਦਾ ਹੈ। ਰਹਾਉ ਅੱਖਰ ਦਾ ਅੱਖਰੀ ਅਰਥ ਇਹ ਹੈ ਕਿ ਰੁਕੋ, ਠਹਿਰੋ, ਵਿਚਾਰ ਕਰੋ, ਵਿਸ਼ਰਾਮ ਕਰੋ। ਬਹੁਤ ਸਾਰੇ ਵਿਦਵਾਨਾਂ ਨੇ ਸਾਨੂੰ ਰਹਾਉ ਦੇ ਦੋ ਅਰਥ ਦਿੱਤੇ ਹਨ। ਇੱਕ ਅਰਥ ਇਹ, ਕਿਸੇ ਵੀ ਸ਼ਬਦ ਦਾ ਸਮੁੱਚਾ ਕੇਂਦਰੀ ਭਾਵ, ਉਸ ਸ਼ਬਦ ਦੀ ਮੁੱਖ ਸਿੱਖਿਆ, ਕਿ ਉਸ ਸ਼ਬਦ ਤੋਂ ਸਾਨੂੰ ਕਿਸ ਗੱਲ ਦੀ ਪ੍ਰੇਰਣਾ ਦਿੱਤੀ ਜਾ ਰਹੀ ਹੈ, ਕਿਸ ਗੱਲ ਦੀ ਸਿੱਖਿਆ ਦਿੱਤੀ ਜਾ ਰਹੀ ਹੈ, ਉਸ ਦਾ ਕੇਂਦਰੀ ਭਾਵ ਰਹਾਉ ਦੇ ਵਿੱਚ ਦਰਜ ਹੁੰਦਾ ਹੈ। ਦੂਸਰੇ ਅਰਥ ਦੇ ਮੁਤਾਬਕ ਵਿਦਵਾਨ ਇਹ ਆਖਦੇ ਹਨ ਕਿ ਗੁਰਬਾਣੀ ਰਾਗਾਂ ਦੇ ਉੱਤੇ ਆਧਾਰਿਤ ਹੈ। ਜਦੋਂ ਵੀ ਕਿਸੇ ਸ਼ਬਦ ਦਾ ਗਾਇਨ ਕੀਤਾ ਜਾਂਦਾ ਹੈ ਤਾਂ ਕੁਝ ਲਾਈਨਾਂ, ਕੁਝ ਤੁਕਾਂ ਨੂੰ ਮੁਖੜੇ ਦੇ ਤੌਰ ਦੇ ਉੱਤੇ ਵਾਰ-ਵਾਰ ਗਾਇਆ ਜਾਂਦਾ ਹੈ। ਗੁਰਬਾਣੀ ਵਿੱਚ ਰਹਾਉ ਦੇ ਦੋ ਅਰਥ, ਪਹਿਲਾ ਕਿ ਇਹ ਤਾਂ ਸ਼ਬਦ ਦਾ ਕੇਂਦਰੀ ਭਾਵ ਹੈ, ਦੂਸਰਾ ਇਸੇ ਨੂੰ ਆਧਾਰ ਬਣਾ ਕੇ, ਮੁਖੜਾ ਬਣਾ ਕੇ ਜਦੋਂ ਕੀਰਤਨ ਗਾਇਨ ਕੀਤਾ ਜਾਵੇ ਤਾਂ ਜਿਹੜੀਆਂ ਤੁਕਾਂ ਦਾ ਵਾਰ-ਵਾਰ ਕੀਰਤਨ ਕੀਤਾ ਜਾਣਾ ਹੈ, ਦੁਹਰਾਅ ਕੀਤਾ ਜਾਣਾ ਹੈ, ਉਹ ਰਹਾਉ ਦੀਆਂ ਤੁਕਾਂ ਹੋਣੀਆਂ ਚਾਹੀਦੀਆਂ ਹਨ। ਪਰ ਬਹੁਤ ਸਾਰੇ ਕੀਰਤਨੀ ਜਥੇ ਇਸ ਗੱਲ ਦਾ ਧਿਆਨ ਨਹੀਂ ਰੱਖਦੇ। ਉਹ ਆਪਣੀ ਮਰਜ਼ੀ ਦੀਆਂ ਕੁਝ ਤੁਕਾਂ ਨੂੰ ਚੁਣ ਕੇ ਆਧਾਰ ਬਣਾ ਕੇ, ਮੁਖੜਾ ਬਣਾ ਕੇ ਜਾਂ ਅਸਥਾਈ ਬਣਾ ਕੇ ਉਸ ਸ਼ਬਦ ਦਾ ਗਾਇਨ ਕਰਦੇ ਹਨ ਜਾਂ ਉਸ ਤੁਕਾਂ ਦਾ ਗਾਇਨ ਕਰਦੇ ਹਨ। ਪਰ ਗੁਰਬਾਣੀ ਮੁਤਾਬਕ ਰਹਾਉ ਦੀਆਂ ਤੁਕਾਂ ਨੂੰ ਹੀ ਅਸਥਾਈ ਜਾਂ ਮੁਖੜਾ ਬਣਾ ਕੇ ਉਸ ਦਾ ਗਾਇਨ ਕਰਨਾ ਚਾਹੀਦਾ ਹੈ। ਹੁਣ ਰਹਾਉ ਦੇ ਅਰਥ ਸਾਡੀ ਇੱਕ ਹੋਰ ਬਾਣੀ ਨਾਲ ਜੁੜਦੇ ਹਨ, ਉਹ ਹੈ ਰਹਿਰਾਸ। ਹੁਣ ਇੱਥੇ ਨਾਲ ਹੀ ਪ੍ਰਸ਼ਨ ਇੱਕ ਹੋਰ ਜੁੜ ਜਾਂਦਾ ਹੈ ਕਿ ਰਹਿਰਾਸ ਦਾ ਅਰਥ ਕੀ ਹੈ। ਕੋਸ਼ ਦੇ ਮੁਤਾਬਕ ਜੇਕਰ ਰਹਿਰਾਸ ਦਾ ਅਰਥ ਦੇਖਿਆ ਜਾਵੇ ਤਾਂ ਰਾਹ ਦੀ ਰਾਸ, ਰਾਸ ਨੂੰ ਕਹਿੰਦੇ ਨੇ ਪੈਸਾ, ਪੂੰਜੀ ਜਾਂ ਖਰਚ ਕੀਤਾ ਜਾਣ ਵਾਲਾ ਧਨ। ਰਾਹ ਹੋ ਗਿਆ ਰਸਤਾ, ਵਾਟ, ਰੋਡ, ਕਿ ਅਸੀਂ ਕਿਸੇ ਸਫ਼ਰ ਤੇ ਚੱਲੇ ਹਾਂ, ਉਸ ਸਫ਼ਰ ਤੇ ਖਰਚ ਕੀਤੀ ਜਾਣ ਵਾਲੀ ਸਫ਼ਰ ਦੀ ਪੂੰਜੀ। ਆਮ ਭਾਸ਼ਾ ਵਿੱਚ ਜੇਕਰ ਅਸੀਂ ਕਹੀਏ, ਉਹ ਹੈ ਸਫ਼ਰ ਖਰਚ। ਰਾਹ ਰਾਸ, ਰਸਤੇ ਦੇ ਵਿੱਚ ਖਰਚ ਕੀਤੀ ਜਾਣ ਵਾਲੀ ਪੂੰਜੀ, ਸਫ਼ਰ ਦਾ ਖਰਚਾ, ਰਹਿਰਾਸ, ਰਾਹ ਰਾਸ। ਅਸੀਂ ਪਹਿਲਾਂ ਗੱਲ ਕੀਤੀ ਰਹਾਉ, ਰਹਾਉ ਦਾ ਮਤਲਬ ਕਿ ਰੁਕਣਾ, ਵਿਸ਼ਰਾਮ ਕਰਨਾ, ਟਿਕਣਾ, ਕਿ ਰਾਹ ਦੇ ਵਿੱਚ ਜਾਂਦਿਆਂ ਰੁਕੇ ਆਂ ਤਾਂ ਰਹਾਉ ਹੈ, ਪਰ ਰਾਹ ਵਿੱਚ ਜਾ ਰਹੇ ਹਾਂ ਤਾਂ ਉਹ ਰਾਹ ਕੱਲਾ ਰਾਹ ਹੈ। ਰਾਹ ਵਿੱਚ ਰੁਕੇ ਰਹਾਉ, ਪਰ ਰਾਹ ਚੱਲ ਰਿਹਾ ਤਾਂ ਅਸੀਂ ਆਮ ਬੋਲਾਂਗੇ ਰਾਹ, ਤੇ ਰਾਹ ਦੇ ਵਿੱਚ ਖਰਚ ਕੀਤੀ ਜਾਣ ਵਾਲੀ ਰਾਸ, ਰਾਹ ਰਾਸ, ਸਫ਼ਰ ਦਾ ਖਰਚ।